ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਜਿੰਨੀ ਵੀ ਕਲੈਕਸ਼ਨ ਰਹੇਗੀ, ਵਿਦਆਊਟ ਸਟਿਚਿੰਗ ਰਹੇਗੀ ਔਰ ਦੁਪੱਟਾ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਰੈਡੀ ਕਰਾਂਗੇ, ਠੀਕ ਹੈ? ਕਿਉਂਕਿ ਕਾਫੀ ਸਾਰੇ ਜਿਹੜੇ ਇਹ ਵਾਲੇ ਡਿਜ਼ਾਈਨ ਰਿਪੀਟ ਤੇ ਅਸੀਂ ਜਿਹੜਾ ਰੈਡੀ ਕਰ ਰਹੇ ਹਾਂ ਔਰ ਤੁਹਾਡੀ ਡਿਮਾਂਡ ਦੇ ਉੱਪਰ, ਠੀਕ ਹੈ ਜੀ? ਤੇ ਇਹਦੇ ਵਿੱਚ ਸਾਰੇ ਡਿਜ਼ਾਈਨ ਜਿਹੜੇ ਅਲੱਗ-ਅਲੱਗ ਰਹਿਣਗੇ, ਸਾਰੇ ਸੂਟ ਮਸ਼ੀਨ ਵਰਕ ਦੇ ਰਹਿਣਗੇ। ਤੇ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਸਾਡੇ ਤੋਂ ਪ੍ਰਾਈਸ ਲੈ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ? ਔਰ ਵੀਡੀਓ ਨੂੰ ਪ੍ਰੋਪਰ ਧਿਆਨ ਨਾਲ ਦੇਖਿਆ ਕਰੋ ਪਲੀਜ਼। ਦਸ ਪੰਦਰਾਂ ਮਿੰਟਾਂ ਦੀ ਵੀਡੀਓ ਹੁੰਦੀ ਹੈ, ਭੈਣਾਂ ਸਕਿਪ ਕਰਕੇ ਸਿਰਫ ਡਿਜ਼ਾਈਨ ਦੇਖ ਲੈਂਦੀਆਂ ਨੇ, ਨਾ ਹੀ ਤੁਹਾਨੂੰ ਫੈਬਰਿਕ ਬਾਰੇ ਪਤਾ ਲੱਗਦਾ। ਜੋ ਉਹਦੇ ਤੁਹਾਡੀਆਂ ਕੰਮ ਦੀਆਂ ਗੱਲਾਂ ਦੱਸੀਆਂ ਹੁੰਦੀਆਂ, ਤੁਸੀਂ ਸਾਰੀਆਂ ਸਕਿਪ ਕਰ ਦਿੰਦੇ ਹੋ ਔਰ ਫਿਰ ਅਲੱਗ ਤੋਂ ਭੈਣਾਂ ਫੈਬਰਿਕ ਬਾਰੇ ਪੁੱਛਦੀਆਂ ਨੇ ਕਿ ਅਮਨ, ਇਹਦਾ ਫੈਬਰਿਕ ਕੀ ਹੈ? ਦੇਖੋ ਨਾ, ਕਿਉਂਕਿ ਵੀਡੀਓ ਅਸੀਂ ਇਸੇ ਕਰਕੇ ਹੀ ਬਣਾਉਂਦੇ ਆ ਕਿ ਤੁਹਾਨੂੰ ਪ੍ਰੋਪਰ ਜਿਹੜਾ ਵਰਕ ਬਾਰੇ ਪਤਾ ਲੱਗ ਸਕੇ, ਪ੍ਰੋਪਰ ਤੁਹਾਨੂੰ ਫੈਬਰਿਕ ਬਾਰੇ ਪਤਾ ਲੱਗ ਸਕੇ ਨਾ, ਔਰ ਤੁਹਾਨੂੰ ਪ੍ਰੋਪਰ ਲੁੱਕ ਵਾਈਜ਼ ਪਤਾ ਲੱਗੇ ਕਿ ਕਿਹੜੇ ਸੂਟ ਦੇ ਉੱਪਰ ਜਿਹੜਾ ਆਪਾਂ ਵਰਕ ਕਰਵਾਇਆ ਉਹਦੀ ਲੁੱਕ ਜਿਹੜੀ ਕਿਵੇਂ ਦੀ ਆ ਰਹੀ ਹੈ। ਤੇ ਲਓ ਜੀ, ਬਹੁਤਾ ਟਾਈਮ ਤੁਹਾਡਾ ਵੇਸਟ ਨਾ ਕਰਦੇ ਹੋਏ ਅੱਜ ਵਾਲੀ ਕਲੈਕਸ਼ਨ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਬਣਿਆ ਹੋਇਆ ਹੈ, ਆਪਾਂ ਬਣਾਇਆ ਹੋਇਆ ਜਾਰਜਟ ਦੇ ਉੱਪਰ। ਜਾਰਜਟ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੀ ਆਈ ਹੋਈ ਹੈ, ਠੀਕ ਹੈ ਜੀ, ਅਲੱਗ-ਅਲੱਗ ਤਰ੍ਹਾਂ ਦੀ ਜਾਰਜਟ ਆਈ ਹੋਈ ਹੈ, ਬਟ ਆਪਾਂ ਹਮੇਸ਼ਾ ਹੀ ਫੈਬਰਿਕ ਜਿਹੜਾ ਅੱਛੀ ਕੁਆਲਿਟੀ ਦਾ ਲਗਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਔਰ ਜਿਸ ਕਲਰ ਦਾ ਆਪਣਾ ਸੂਟ ਦਾ ਬੇਸ ਕਲਰ ਹੈ, ਉਸੇ ਉਹੀ ਥ੍ਰੈਡ ਲਗਾ ਕੇ ਆਪਾਂ ਸੂਟ ਦੇ ਉੱਪਰ ਜਿਹੜਾ ਕੰਮ ਕੀਤਾ ਹੋਇਆ। ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਇੱਕ ਵਾਰ ਤਾਂ ਦੇਖੋਗੇ ਵੀ ਇਹ ਕੀ ਕਰ ਰੱਖਿਆ ਨਾ, ਵੀ ਸੇਮ ਕਲਰ ਦਾ ਹੀ ਥ੍ਰੈਡ ਲਗਾਇਆ ਹੋਇਆ, ਕਿਉਂਕਿ ਅੱਜ ਕੱਲ ਇੱਕ ਤਾਂ ਟ੍ਰੈਂਡ ਬਹੁਤ ਜ਼ਿਆਦਾ ਸੇਮ ਥ੍ਰੈਡ ਲਗਾ ਕੇ ਵਰਕ ਕਰਨ ਦਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਰਹੇਗਾ ਬਾਹਾਂ ਦਾ ਕੰਮ, ਠੀਕ ਹੈ। ਇਸੇ ਤਰ੍ਹਾਂ ਦੂਸਰੀ ਸਾਈਡ ਰਹੇਗਾ ਬਾਹਾਂ ਦਾ ਕੰਮ। ਇਹ ਪੂਰੀ ਸ਼ਰਟ ਦੇ ਵਿੱਚ ਫਲਾਵਰ ਆਣਗੇ। ਫਿਲਹਾਲ ਤੁਹਾਨੂੰ ਸ਼ਾਇਦ ਕੁਝ ਨਾ ਸਮਝ ਆਵੇ, ਬਟ ਜਦੋਂ ਪ੍ਰੋਪਰ ਲੁੱਕ ਰੈਡੀ ਹੋਗੀ ਸੂਟ ਦੀ, ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ। ਸਾਡਾ ਅਨਸਟਿਚ ਦਿਖਾਉਣ ਦਾ ਮਤਲਬ ਇਹ ਹੁੰਦਾ ਕਿ ਕੁਝ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ, ਉਹ ਪਿੱਛੇ ਜਾ ਕੇ ਵੀਡੀਓਜ਼ ਨਹੀਂ ਦੇਖਦੀਆਂ ਹੈਗੀਆਂ, ਤਾਂ ਉਹ ਕਹਿਣਗੇ ਸਾਨੂੰ ਅਮਨ ਕੁਝ ਡਿਜ਼ਾਈਨ ਸੈਂਡ ਕਰ ਦਿਓ। ਤੇ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਭੈਣੋ ਪਲੀਜ਼ ਅਲੱਗ ਤੋਂ ਪਿਕਚਰ ਜਿਹੜੀ ਸ਼ੋਅ ਨਹੀਂ ਕਰ ਸਕਦੇ, ਕਿਉਂਕਿ ਟਾਈਮ ਜਿਹੜਾ ਸਾਡੇ ਕੋਲ ਬਹੁਤ ਘੱਟ ਹੁੰਦਾ, ਇਸ ਕਰਕੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਦਿਖਾ ਦਿੰਨੇ ਆ। ਤੇ ਲਓ ਜੀ, ਤੁਹਾਡਾ ਜਿਹੜਾ ਟੈਨਸ਼ਨ ਉਹਨੂੰ ਆਪਾਂ ਦੂਰ ਕਰਦੇ ਹਾਂ ਵੀ ਸਿੰਗਲ ਕਲਰ ਦਾ ਥ੍ਰੈਡ ਲਗਾ ਕੇ ਆਪਾਂ ਕਿਉਂ ਰੈਡੀ ਕੀਤਾ। ਇਸ ਤਰ੍ਹਾਂ ਇਹ ਰਹੇਗਾ ਜੀ ਆਪਣੇ ਟਰਾਊਜ਼ਰ ਦਾ ਕੰਮ, ਠੀਕ ਹੈ। ਟਰਾਊਜ਼ਰ ਦੇ ਉੱਪਰ ਆਪਾਂ ਇਸ ਤਰ੍ਹਾਂ ਜਿਹੜਾ ਥ੍ਰੈਡ ਦੇ ਵਿੱਚ ਥ੍ਰੈਡ ਐਡ ਕੀਤੇ ਹੋਏ ਨੇ ਕਲਰਫੁਲ। ਸ਼ਰਟ ਦੇ ਸ਼ਰਟ ਦੇ ਉੱਪਰ ਬਿਲਕੁਲ ਸਿੰਪਲ ਕੰਮ ਰਹੇਗਾ, ਠੀਕ ਹੈ। ਔਰ ਇਸ ਤਰ੍ਹਾਂ ਦੂਸਰੀ ਸਾਈਡ ਜਿਹੜਾ ਸਲਵਾਰ ਦੇ ਉੱਪਰ ਕੰਮ ਰਹੇਗਾ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੰਬੀਨੇਸ਼ਨ ਜਿਹੜਾ ਬਣਿਆ ਹੋਇਆ। ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਰੈਡੀ ਕਰਾਂਗੇ, ਉਹ ਦੋ ਕਲਰ ਦਾ ਦੁਪੱਟਾ ਰੈਡੀ ਕਰਾਂਗੇ, ਤੇ ਜੋ ਕਿ ਉਹਦੇ ਵਿੱਚ ਆਪਾਂ ਮਹਿਰੂਨ ਕਲਰ ਐਡ ਕਰਾਂਗੇ, ਬਹੁਤ ਜ਼ਿਆਦਾ ਸੋਹਣੀ ਲੁੱਕ ਆਏਗੀ ਜੀ ਸੂਟ ਦੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ, ਲਾਈਟ weight ਹੈ ਜੀ, ਜਾਰਜਟ ਦੇ ਉੱਪਰ ਬਣਿਆ ਹੋਇਆ। ਤੁਸੀਂ ਇਸ ਨੂੰ ਕਾਟਨ ਤੇ ਵੀ ਬਣਵਾ ਸਕਦੇ ਹੋ। ਅਸੀਂ ਪਹਿਲਾਂ ਕਾਟਨ ਤੇ ਵੀ ਬਣਾਏ ਹੋਏ ਨੇ, ਤੇ ਤੁਸੀਂ ਜਿਵੇਂ ਹੁਣ ਇਸ ਤੇ ਬਣਾਉਣਾ ਤਾਂ ਇਸ ਤੇ ਬਣਾ ਸਕਦੇ ਹੋ, ਕਾਟਨ ਤੇ ਬਣਾਉਣਾ ਕਾਟਨ ਤੇ ਬਣਾ ਸਕਦੇ ਹੋ।
ਲਓ ਜੀ, ਅਗਲਾ ਡਿਜ਼ਾਈਨ ਸਾਡਾ ਬਹੁਤ ਵਾਰ ਬਣ ਚੁੱਕਿਆ ਔਰ ਸੇਮ ਕਲਰ ਦੇ ਉੱਪਰ ਬਣ ਰਿਹਾ ਜੀ। ਕੋਈ ਇਹ ਨਹੀਂ ਵੀ ਉਹਦਾ ਕਲਰ ਚੇਂਜ ਹੋ ਰਿਹਾ, ਕਿਉਂਕਿ ਕਲਰ ਚੁਆਇਸ ਬਹੁਤ ਜ਼ਿਆਦਾ ਸੋਹਣੀ ਹੈ। ਲਾਈਟ ਐਂਡ ਡਾਰਕ ਜਿਹੜੀ ਕਲਰ ਚੁਆਇਸ ਆਪਾਂ ਰੱਖੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਣਾ ਨੈਕ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ, ਸਿੰਪਲ ਸੋਬਰ, ਠੀਕ ਹੈ ਜੀ। ਤੇ ਥ੍ਰੈਡ ਤੁਸੀਂ ਦੇਖ ਸਕਦੇ ਹੋ, ਦੋ ਤਰ੍ਹਾਂ ਦੇ ਆਪਾਂ ਨੇ ਐਡ ਆਨ ਕੀਤੇ ਹੋਏ ਨੇ ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਵੇਲ ਰਹੇਗੀ। ਸਾਰਾ ਹੀ ਕੰਮ ਮਸ਼ੀਨ ਦਾ ਰਹੇਗਾ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੇਗਾ ਸਾਰਾ। ਤੁਸੀਂ ਦੇਖ ਸਕਦੇ ਹੋ ਵੀ ਇੱਕ ਵੀ ਥ੍ਰੈਡ ਜਿਹੜਾ ਇੱਧਰ ਉੱਧਰ ਨਹੀਂ ਹੋਇਆ ਹੈਗਾ। ਬਹੁਤ ਸੋਹਣਾ ਸਿੰਪਲ ਜਿਹਾ ਕੰਮ ਹੈ ਜੀ। ਇਸ ਤਰ੍ਹਾਂ ਬਾਹਾਂ ਦੇ ਉੱਪਰ, ਠੀਕ ਹੈ ਜੀ, ਦੋਨੋਂ ਸਾਈਡ ਇਸ ਤਰ੍ਹਾਂ ਬਾਹਾਂ ਦੇ ਉੱਪਰ ਰਹੇਗਾ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਹੋਇਆ, ਕਾਟਨ ਦੇ ਉੱਪਰ ਆਪਾਂ ਨੇ ਕੀਤਾ ਹੋਇਆ, ਠੀਕ ਹੈ ਜੀ। ਮਾਰਕੀਟ ਦੇ ਵਿੱਚ ਕਾਟਨ ਕਾਫੀ ਤਰ੍ਹਾਂ ਦੀ ਆ ਚੁੱਕੀ, ਇੱਕ ਤਰ੍ਹਾਂ ਦੀ ਕਾਟਨ ਅੱਜ ਦੇ ਟਾਈਮ ਵਿੱਚ ਨਹੀਂ ਰਹੀ ਹੈਗੀ ਜੀ। ਪਹਿਲਾਂ ਹੁੰਦਾ ਸੀ ਵੀ ਇੱਕ ਤਰ੍ਹਾਂ ਦੀ ਕਾਟਨ ਹੈ, ਹੁਣ ਤਾਂ ਮੈਨੂੰ ਲੱਗਦਾ ਕਿ ਬਹੁਤ ਹੀ ਜ਼ਿਆਦਾ ਕਾਟਨ ਜਿਹੜੀਆਂ ਆ ਚੁੱਕੀਆਂ ਨੇ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀ ਸਲਵਾਰ ਦੇ ਉੱਪਰ ਕੰਮ। ਇਹ ਸਲਵਾਰ ਰਹੇਗੀ, ਲਾਈਟ ਐਂਡ ਡਾਰਕ the combination ਰੱਖਿਆ ਹੋਇਆ। ਡਾਰਕ ਜਿਹੜੀ ਕਲਰ ਦੀ ਸ਼ਰਟ ਰਹੇਗੀ, ਲਾਈਟ ਕਲਰ ਦੀ ਬਾਟਮ ਰਹੇਗੀ। ਤੁਸੀਂ ਤੇ ਇਹਦਾ ਟਰਾਊਜ਼ਰ ਵੀ ਬਣਾ ਸਕਦੇ ਹੋ, ਇਹਦੇ ਨਾਲ ਸਲਵਾਰ ਵੀ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਤੇ ਅੱਜ ਵਾਲੇ ਸਾਰੇ ਸੂਟ ਆਪਾਂ ਤੁਹਾਨੂੰ ਕਾਟਨ ਤੇ ਹੀ ਦਿਖਾਵਾਂਗੇ, ਕਿਉਂਕਿ ਹੁਣ ਕੁਝ ਭੈਣਾਂ ਦੀ ਡਿਮਾਂਡ ਹੈ ਵੀ ਸਾਨੂੰ ਕਾਟਨ ਦੇ ਵੱਧ ਤੋਂ ਵੱਧ ਸੂਟ ਬਣਾ ਕੇ ਦਿਓ। ਇਸ ਕਰਕੇ ਆਪਾਂ ਡਿਜ਼ਾਈਨ ਜਿਹੜੇ ਅਨਸਟਿਚ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਭੈਣਾਂ ਨੂੰ ਥੋੜਾ ਜਿਹਾ ਆਈਡੀਆ ਮਿਲ ਸਕੇ ਕਿ ਕਾਟਨ ਤੇ ਆਪਾਂ ਕਿਸ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਹਾਂ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੋਬਰ ਜਿਹੇ ਪੀਸ ਬਣੇ ਹੋਏ ਨੇ। ਕੋਈ ਜ਼ਿਆਦਾ ਡਾਰਕ ਸ਼ੇਡਾਂ ਨਹੀਂ ਲਾਈਆਂ ਆਪਾਂ ਨੇ, ਕੋਈ ਡਾਰਕ ਆਪਾਂ ਨੇ ਕਲਰ ਨਹੀਂ ਸੂਟਾਂ ਦੇ ਲਾਏ ਹੈਗੇ, ਹਨਾ। ਇਸ ਤਰ੍ਹਾਂ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ। ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਕੰਮ ਚੈੱਕ ਕਰਾਉਣੀ ਆ। ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦੇ ਉੱਪਰ ਕੰਮ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੈ ਜੀ। ਇਹ ਕਿਸੇ ਵੀ ਏਜ ਦੀ ਭੈਣ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੀ ਹੈ। ਅਗਰ ਤੁਹਾਡੀ ਏਜ ਜ਼ਿਆਦਾ ਪੰਜਾਹ ਪਲੱਸ ਹੈ ਹਨਾ, ਤਾਂ ਤੁਸੀਂ ਇਸ ਨੂੰ ਜਿਹੜਾ ਦੁਪੱਟਾ ਰੈਡੀ ਕਰਾਓਗੇ ਸਿੰਗਲ ਕਲਰ ਦਾ ਹੀ ਰਖਵਾ ਲਿਓ, ਠੀਕ ਹੈ। ਔਰ ਲਾਈਟ ਜਿੱਦਾਂ ਬੇਬੀ ਪਿੰਕ ਕਲਰ ਦੀ ਲੈਸ਼ ਵੀ ਲਗਵਾ ਸਕਦੇ ਹੋ, ਬਿਲਕੁਲ ਛੋਟੇ ਸਾਈਜ਼ ਦੇ ਵਿੱਚ ਜਿਹੜੀ ਲੈਸ਼ ਆਪਾਂ ਐਡ ਆਨ ਕਰ ਦਾਂਗੇ। ਅਗਰ ਤੁਹਾਡੀ ਏਜ ਵੀਹ ਤੋਂ ਪਲੱਸ ਹੈ ਨਾ, ਤਾਂ ਤੁਸੀਂ ਇਹਦੇ ਨਾਲ ਦੁਪੱਟਾ ਜਿੱਦਾਂ ਬੇਬੀ ਪਿੰਕ ਦਾ ਟੱਚ ਲਵਾ ਕੇ ਦੁਪੱਟਾ ਜਿਹੜਾ ਰੈਡੀ ਕਰ ਸਕਦੇ ਹੋ, ਕਿਉਂਕਿ ਅੱਜ ਦੇ ਟਾਈਮ 'ਤੇ ਜ਼ਰੂਰੀ ਨਹੀਂ ਰਿਹਾ ਹੈਗਾ ਕਿ ਯੰਗ ਏਜ ਵਾਲੇ ਡਾਰਕ ਕਲਰ ਵੇਅਰ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਇਦਾਂ ਦਾ ਹੋ ਗਿਆ ਕਿ ਹਰੇਕ ਹੀ ਲਾਈਟ ਕਲਰ ਜਿਹੜੇ ਨੇ ਲਾਈਕ ਕਰ ਰਹੇ ਨੇ, ਠੀਕ ਹੈ ਜੀ। ਇਸ ਤਰ੍ਹਾਂ ਸ਼ਰਟ ਦੇ ਉੱਪਰ ਕੰਮ ਰਹੇਗਾ ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਹੀ ਸਾਫ਼ ਸੁਥਰਾ ਕੰਮ ਜਿਹੜਾ ਕੀਤਾ ਹੋਇਆ ਜੀ। ਜਦੋਂ ਇਹ ਸੂਟ ਸਟਿਚ ਹੋਣਗੇ ਫਿਰ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਤੁਹਾਨੂੰ ਪ੍ਰੋਪਰ ਲੁੱਕ ਵੀ ਪਤਾ ਲੱਗ ਸਕੇ। ਵੈਸੇ ਅੱਜ ਜਿਹੜੀ ਵੀਡੀਓ ਆਪਾਂ ਦਿਖਾ ਰਹੇ ਹਾਂ ਉਹ ਇਸੇ ਕਰਕੇ ਦਿਖਾ ਰਹੇ ਕਿ ਤੁਹਾਨੂੰ ਇਹ ਵੀ ਪਤਾ ਲੱਗ ਸਕੇ ਕਿ ਸਾਡਾ ਕੰਮ ਜਿਹੜਾ ਕਿੰਨਾ ਸਾਫ਼ ਸੁਥਰਾ ਹੈ, ਠੀਕ ਹੈ ਜੀ। ਮਸ਼ੀਨ ਦੇ ਸੂਟ ਜਿਹੜੇ ਕਿਹੜੇ ਕਿਹੜੇ ਡਿਜ਼ਾਈਨ ਜਿਹੜੇ ਰੈਡੀ ਕਰ ਰਹੇ ਹਾਂ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਜੀ। ਇਹਦੇ ਨਾਲ ਇਸ ਤਰ੍ਹਾਂ ਦਾ ਆਪਾਂ ਬੇਬੀ ਪਿੰਕ ਦੁਪੱਟਾ ਵੀ ਰੱਖ ਸਕਦੇ ਹਾਂ, ਜਿਹੜੀਆਂ ਯੰਗ ਏਜ ਦੀਆਂ ਭੈਣਾਂ ਨੇ ਬਣਾਉਣਾ ਹੈ, ਠੀਕ ਹੈ। ਅਗਰ ਤੁਹਾਡੀ ਏਜ ਮੈਂ ਜਿਵੇਂ ਦੱਸਿਆ ਕਿ ਪੰਜਾਹ ਪਲੱਸ ਹੈ ਹਨਾ, ਤੇ ਤੁਸੀਂ ਲਾਈਟ ਕਲਰ ਦਾ ਵੀ ਰੱਖ ਸਕਦੇ ਹੋ, ਸੂਟ ਦੇ ਬੇਸ ਕਲਰ ਦਾ ਵੀ ਦੁਪੱਟਾ ਜਿਹੜਾ ਰੱਖ ਸਕਦੇ ਹੋ। ਬੇਬੀ ਪਿੰਕ ਨਾਲ ਵੀ ਇਹਦੀ ਸ਼ੇਡ ਜਿਹੜੀ ਬਹੁਤ ਸੋਹਣੀ ਜਾਏਗੀ। ਦੇਖੋ, ਬਹੁਤ ਪਿਆਰਾ ਲੱਗ ਰਿਹਾ ਜੀ।
ਕਿਉਂਕਿ ਕਲਰ ਕੰਬੀਨੇਸ਼ਨ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਨੇ। ਲਓ ਜੀ, ਇਹ ਵਾਲੇ ਪੀਸ ਸਾਡੇ ਕਾਫੀ ਜ਼ਿਆਦਾ ਰੈਡੀ ਹੋ ਰਹੇ ਨੇ। ਆਪਾਂ ਸਿਰਫ ਇੱਕ ਵੀਡੀਓ ਦਿਖਾਈ ਸੀ ਭੈਣਾਂ ਨੂੰ ਤੇ ਭੈਣਾਂ ਨੂੰ ਇਹ ਚੀਜ਼ ਬਹੁਤ ਜ਼ਿਆਦਾ ਪਸੰਦ ਆਈ। ਬਹੁਤ ਸਾਰੇ ਕੋਟ ਸੈੱਟ ਬਣ ਰਹੇ ਨੇ ਜੀ ਇਸ ਦੇ ਉੱਪਰ। ਇਦਾਂ ਰਹੇਗਾ ਜੀ ਆਪਣੇ ਘੇਰੇ ਦੇ ਉੱਪਰ ਕੰਮ, ਇਸ ਤਰ੍ਹਾਂ ਇਹ ਸਾਰਾ ਘੇਰੇ ਦੇ ਉੱਪਰ ਕੰਮ ਰਹੇਗਾ। ਤੁਸੀਂ ਦੇਖ ਸਕਦੇ ਹੋ ਆਪਾਂ ਸਿੰਗਲ ਥ੍ਰੈਡ ਲਗਾ ਕੇ ਜ਼ਿਆਦਾ ਕੰਮ ਕੀਤਾ ਔਰ ਇੱਕ ਆਪਾਂ ਨੇ ਆਪੋਜ਼ਿਟ ਕਲਰ ਲਗਾਇਆ ਹੋਇਆ, ਬੇਬੀ ਪਿੰਕ ਕਲਰ ਲਗਾਇਆ ਔਰ ਇੱਕ ਆਪਾਂ ਨੇ ਆਫ ਵਾਈਟ ਲਗਾਇਆ ਕਿ ਜਿਹੜੇ ਸਾਡੇ ਫਲਾਵਰ ਨੇ ਉਹ ਥੋੜੇ ਹਾਈਲਾਈਟ ਹੋਣ, ਠੀਕ ਹੈ ਜੀ। ਬਲੈਕ ਨਾਲ ਬਹੁਤ ਸੋਹਣਾ ਲੱਗ ਰਿਹਾ ਜੀ। ਸੂਟ ਦਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਔਰ ਫੈਬਰਿਕ ਰਹੇਗੀ ਜੀ ਕਾਟਨ, ਬਹੁਤ ਹੀ ਅੱਛੀ ਕੁਆਲਿਟੀ ਦੀ ਕਾਟਨ ਆਪਾਂ ਨੇ ਲਗਾਈ ਹੋਈ ਹੈ, ਕਿਉਂਕਿ ਅੱਜ ਦੇ ਟਾਈਮ 'ਚ ਹਲਕੀ ਚੀਜ਼ ਕੋਈ ਵੀ ਲਾਈਕ ਜਿਹੜੀ ਨਹੀਂ ਕਰਦਾ ਹੈਗਾ। ਔਰ ਇਸੇ ਤਰ੍ਹਾਂ ਹੀ ਦੂਸਰੀ ਸਾਈਡ ਰਹਿਣਗੇ ਆਪਣੀਆਂ ਬਾਜ਼ੂ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਤੁਸੀਂ ਸਲਵਾਰ ਸੂਟ ਵੀ ਬਣਾ ਸਕਦੇ ਹੋ, ਟਰਾਊਜ਼ਰ ਵੀ ਬਣਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਤੁਸੀਂ ਸਾਨੂੰ ਇੱਕ ਸਕਰੀਨਸ਼ਾਟ ਭੇਜਣਾ ਹੈ, ਸਕਰੀਨਸ਼ਾਟ ਦੇਖ ਕੇ ਆਪਾਂ ਤੁਹਾਡਾ ਜਿਹੜਾ ਕੰਮ ਤੁਹਾਨੂੰ ਕਰਕੇ ਦੇਵਾਂਗੇ, ਠੀਕ ਹੈ ਜੀ। ਕਿਸੇ ਵੀ ਕਲਰ ਦੇ ਉੱਪਰ ਤੁਸੀਂ ਬਣਾਉਣਾ ਚਾਹੁੰਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਬਣਾਉਣਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਮਾਰਨਿੰਗ ਟਾਈਮ ਕਾਲ ਘੱਟ ਕਰਿਆ ਕਰੋ, ਮੈਸੇਜ ਤੁਸੀਂ ਕਰ ਲਿਆ ਕਰੋ। ਮੈਸੇਜ ਦਾ ਰਿਪਲਾਈ ਆਪਾਂ ਜਲਦੀ ਤੋਂ ਜਲਦੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਬਟ ਕਈ ਵਾਰ ਇੰਨੇ ਕੁ ਜ਼ਿਆਦਾ ਬਿਜ਼ੀ ਹੋਏ ਨੇ, ਨਾ ਤਾਂ ਫੋਨ ਕਾਲ ਅਟੈਂਡ ਹੁੰਦੀ ਹੈ ਔਰ ਨਾ ਹੀ ਮੈਸੇਜ ਦਾ ਰਿਪਲਾਈ ਹੁੰਦਾ, ਬਟ ਆਪਾਂ ਜਲਦੀ ਹੀ ਰਿਪਲਾਈ ਕਰਦੇ ਹਾਂ, ਠੀਕ ਹੈ ਜੀ। ਇੱਕ ਦਿਨ ਦੇ ਵਿੱਚ ਜਿੰਨੇ ਵੀ ਮੈਸੇਜ ਆਉਂਦੇ ਨੇ ਉਹਨਾਂ ਨੂੰ ਸ਼ਾਮ ਤੱਕ ਰਿਪਲਾਈ ਕਰਕੇ ਹੀ ਫ੍ਰੀ ਹੁੰਨੇ ਆ, ਠੀਕ ਹੈ ਜੀ। ਹੁਣ ਜਿਵੇਂ ਤੁਸੀਂ ਆਹ ਸੂਟ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਇਹਦਾ ਬਣਿਆ ਹੋਇਆ ਜੀ ਸੂਟ ਦਾ, ਬਹੁਤ ਸੋਹਣੀ ਸ਼ੇਡ ਹੈ, ਪੀਕੌਕ ਸ਼ੇਡ ਰਹੇਗੀ। ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਇਸ ਤਰ੍ਹਾਂ ਤਿੰਨ ਫਲਾਵਰ ਆਪਣੇ ਘੇਰੇ ਦੇ ਉੱਪਰ ਰਹਿਣਗੇ ਔਰ ਇਸ ਤਰ੍ਹਾਂ ਦੋ ਦੋ ਫਲਾਵਰ ਜਿਹੜੇ ਉੱਪਰ ਤੱਕ ਆਪਣੇ ਜਾਣਗੇ, ਦੋ ਸਾਈਡ ਤੇ ਆਣਗੇ ਨੈਕ ਕੋਲੇ ਔਰ ਦੋ ਆਪਣੇ ਜਿੱਦਾਂ ਆਪਾਂ ਕਹਿ ਦਈਏ ਹਿੱਪ ਤੋਂ ਉੱਪਰ ਆਣਗੇ, ਠੀਕ ਹੈ ਜੀ, ਔਰ ਚੈਸਟ ਤੋਂ ਨੀਚੇ ਆਣਗੇ, ਠੀਕ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਇਹਦੇ ਵਿੱਚ ਲੱਗੇ ਹੋਏ ਨੇ। ਡਾਰਕ ਪਿੰਕ ਕਲਰ ਹੀ ਤੁਸੀਂ ਇਹਦਾ ਦੁਪੱਟਾ ਕੰਟਰਾਸਟ ਕਰਵਾ ਸਕਦੇ ਹੋ, ਠੀਕ ਹੈ, ਟਾਈ ਐਂਡ ਡਾਈ ਕਰਵਾ ਸਕਦੇ ਹੋ, ਜੋ ਤੁਸੀਂ ਲਾਈਕ ਕਰੇ ਤੁਸੀਂ ਕਰਵਾ ਸਕਦੇ ਹੋ। ਇਹ ਫੈਬਰਿਕ ਰਹੇਗਾ ਜੀ ਮਸਲੀਨ, ਬਹੁਤ ਸੌਫਟ ਵਾਲੀ ਮਸਲੀਨ, ਅੱਛੀ ਕੁਆਲਿਟੀ ਦੀ ਮਸਲੀਨ ਆਪਾਂ ਲਗਾਈ ਹੋਈ ਹੈ। ਇਸ ਤਰ੍ਹਾਂ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ। ਇਹ ਵੀ ਬੇਬੀ ਪਿੰਕ ਦੁਪੱਟੇ ਨਾਲ ਵੀ ਬਹੁਤ ਸੋਹਣਾ ਲੱਗ ਰਿਹਾ, ਤੁਹਾਨੂੰ ਮੈਂ ਦਿਖਾ ਰਹੀ ਹਾਂ ਨਾਲ ਦੀ ਨਾਲ ਹੀ ਨਾ ਮੈਚਿੰਗ ਕਰਕੇ। ਬਾਕੀ ਦੁਪੱਟੇ ਵੀ ਰੈਡੀ ਹੋ ਕੇ ਆ ਜਾਣਗੇ ਔਰ ਜਲਦੀ ਇਹ ਸੂਟ ਸਟਿਚਿੰਗ ਹੋਣ ਲਈ ਜਾਣਗੇ, ਤਾਂ ਫਿਰ ਆਪਾਂ ਸਟਿਚਿੰਗ ਤੋਂ ਬਾਅਦ ਵੀ ਤੁਹਾਨੂੰ ਜਿਹੜੇ ਇਹ ਵਾਲੇ ਸੂਟ ਨੇ ਸ਼ੋਅ ਕਰਾਂਗੇ, ਠੀਕ ਹੈ ਜੀ।
ਕੁਝ ਭੈਣਾਂ ਨੂੰ ਡਰ ਹੁੰਦਾ ਕਿ ਅਮਨ ਨੇ ਸਾਨੂੰ ਕਹਿ ਦਿੱਤਾ ਵੀ ਕਾਟਨ ਤੇ ਬਣਾਵਾਂਗੇ, ਤੇ ਕਾਟਨ ਇਹ ਨਹੀਂ ਹੈਗਾ ਜੀ ਕਿ ਕਾਟਨ ਦਾ ਨਾਮ ਸੁਣ ਕੇ ਇਦਾਂ ਨਾ ਸੋਚਿਆ ਕਰੋ ਵੀ ਕਾਟਨ ਹਲਕੀ ਕੁਆਲਿਟੀ ਦੀ ਹੋਏਗੀ। ਬਹੁਤ ਵਧੀਆ ਕੁਆਲਿਟੀ ਦੀ ਕਾਟਨ ਆ ਰਹੀ ਹੈ ਜੀ। ਅੱਜਕੱਲ ਟੀਸਟਾ ਵਗੈਰਾ ਦੀ ਕਾਟਨ ਆ ਗਈ, ਕੋਈ ਹਲਕੀ ਕੰਪਨੀ ਜਿਹੜੀ ਕਾਟਨ ਨਹੀਂ ਬਣਾ ਰਹੀ ਹੈਗੀ। ਅਗਰ ਆਪਾਂ ਨੇ ਵਰਕ ਕਰਨਾ ਤਾਂ ਅੱਛੀ ਕਾਟਨ ਦੇ ਉੱਪਰ ਹੀ ਆਪਾਂ ਵਰਕ ਜਿਹੜਾ ਕਰਦੇ ਆ। ਅਗਰ ਆਪਾਂ ਹਲਕੀ ਕਾਟਨ ਦੇ ਉੱਪਰ ਵਰਕ ਕਰਾਂਗੇ ਤਾਂ ਕੱਪੜਾ ਮਸ਼ੀਨ ਦੇ ਵਿੱਚ ਹੀ ਛਿੱਜ ਜਾਂਦਾ, ਇਸ ਕਰਕੇ ਅੱਛੀ ਕੁਆਲਿਟੀ ਦੇ ਉੱਪਰ ਹੀ ਜਿਹੜਾ ਵਰਕ ਹੈ ਹੁੰਦਾ ਹੈ। ਤੇ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ ਕਿ ਪਤਾ ਨਹੀਂ ਕਿਸ ਤਰ੍ਹਾਂ ਦਾ ਫੈਬਰਿਕ ਲਗਾਣਗੇ। ਫੈਬਰਿਕ ਦੀ ਟੈਨਸ਼ਨ ਸਾਡੇ ਤੇ ਛੱਡ ਦਿਆ ਕਰੋ। ਅਗਲਾ ਸੂਟ ਰਹੇਗਾ ਜਾਰਜਟ ਦੇ ਉੱਪਰ। ਇਹ ਵੀ ਡਿਜ਼ਾਈਨ ਆਪਣੇ ਕਾਫੀ ਰੈਡੀ ਹੋ ਰਹੇ ਨੇ। ਆਪਾਂ ਇੱਕ ਡਿਜ਼ਾਈਨ ਬਣਾਇਆ ਸੀ ਤੇ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਸ ਤਰ੍ਹਾਂ ਦਾ ਘੇਰਾ ਬਣਿਆ ਹੋਇਆ ਔਰ ਨਾਲ ਹੀ ਚਾਕ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਵੀ ਆਪਾਂ ਸਿੰਗਲ ਥ੍ਰੈਡ ਲਗਾ ਕੇ ਕੰਮ ਜਿਹੜਾ ਕੀਤਾ ਹੋਇਆ ਔਰ ਬਹੁਤ ਹੀ ਅੱਛੀ ਕੁਆਲਿਟੀ ਦੀ ਜਾਰਜਟ ਆਪਾਂ ਇੱਥੇ ਲਗਾਈ ਹੋਈ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਨਾਲ ਬਣਿਆ ਹੋਇਆ ਜੀ ਨੈਕ ਇਹਦਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਰੈਡੀ ਕਰਾਂਗੇ ਉਹ ਬੇਸ ਕਲਰ ਦਾ ਹੀ ਰੈਡੀ ਕਰਾਂਗੇ। ਅਗਰ ਤੁਸੀਂ ਉਹਦੇ ਵਿੱਚ ਕੁਝ ਟਾਈ ਐਂਡ ਡਾਈ ਪਵਾਉਣਾ ਚਾਹੁੰਦੇ ਤੁਸੀਂ ਪਵਾ ਸਕਦੇ ਹੋ, ਸਿੰਗਲ ਕਲਰ ਦਾ ਵੀ ਕਰਵਾ ਸਕਦੇ ਹੋ, ਕਿਉਂਕਿ ਬਲੈਕ ਕਲਰ ਦੀ ਜਿਹੜੀ ਲਾਊਟਿੰਗ ਹੈ ਉਹਨੂੰ ਲੈਸ਼ ਨਾਲ ਹੋ ਜਾਏਗੀ, ਠੀਕ ਹੈ ਜੀ। ਤੇ ਘੇਰਾ ਗਲਾ ਇਸ ਤਰ੍ਹਾਂ ਬਣਿਆ ਹੋਇਆ ਤੇ ਨਾਲ ਹੀ ਇਸਦੀਆਂ ਬਾਹਾਂ ਬਣੀਆਂ ਹੋਈਆਂ ਨੇ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਇਸ ਤਰ੍ਹਾਂ ਬਹੁਤ ਸੋਹਣਾ ਕੰਮ ਆਪਣੀਆਂ ਬਾਹਾਂ ਦੇ ਉੱਪਰ ਹੋਇਆ ਹੋਇਆ ਤੇ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਜਿਹੜਾ ਹੋਇਆ ਹੋਇਆ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ, ਸਾਫ ਸੁਥਰਾ ਕੰਮ ਮਿਲੇਗਾ ਤੁਹਾਨੂੰ। ਤੇ ਅੱਜ ਮੈਨੂੰ ਬਹੁਤ ਹੀ ਸੋਹਣੀ ਇੱਕ ਫੋਨ ਕਾਲ ਆਈ ਤੇ ਮੇਰੇ ਭੈਣ ਨੇ, ਉਹ ਸਾਡੇ ਵਲੌਗਸ ਵਗੈਰਾ ਵੀ ਦੇਖਦੇ ਨੇ ਤੇ ਉਹ ਉਹਨਾਂ ਨੇ ਸਾਨੂੰ ਸੂਟਾਂ ਦਾ ਆਰਡਰ ਦਿੱਤਾ ਸੀ। ਕਾਫੀ ਟਾਈਮ ਤੋਂ ਕਹਿ ਰਹੇ ਕਿ ਮੈਂ ਬਹੁਤ ਪਰੇਸ਼ਾਨ ਹੋ ਰਹੀ ਹਾਂ, ਮੈਨੂੰ ਕੋਈ ਅੱਛੀ ਫਿਟਿੰਗ ਵਾਸਤੇ ਨਹੀਂ ਕੋਈ ਮਿਲ ਰਿਹਾ ਹੈਗਾ ਹਨਾ। ਤੇ ਉਹ ਕਹਿ ਰਹੇ ਸੀ ਕਿ ਮੇਰੇ ਬੱਚਿਆਂ ਨੂੰ ਇਦਾਂ ਦੇ ਸੂਟ ਚਾਹੀਦੇ ਨੇ ਵੀ ਜੋ ਚੰਡੀਗੜ੍ਹ ਸਟਾਈਲ ਹੋਣ। ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਉਹਨਾਂ ਨੇ ਸਾਨੂੰ ਚੁਣਿਆ ਇਸ ਚੀਜ਼ ਵਾਸਤੇ। ਤੇ ਉਹ ਕਹਿ ਰਹੇ ਸੀ ਕਿ ਮੈਨੂੰ ਲੱਗਿਆ ਕਿ ਇਸ ਤੋਂ ਬੈਟਰ ਕੋਈ ਹੋਰ ਨਹੀਂ ਹੋਏਗਾ, Bhaina Da Boutique ਵਾਲੇ ਸਾਡਾ ਇਹ ਕੰਮ ਕਰਕੇ ਦੇਣਗੇ। ਤੇ ਬਿਲਕੁਲ ਜੀ, ਤੁਹਾਨੂੰ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਪਿੰਡ ਤੋਂ ਨੇ ਹਨਾ, ਤਾਂ ਕਹਿੰਦੇ ਵੀ ਮੈਂ ਆਪਣੀ ਬੇਟੀ ਨੂੰ ਕਿਹਾ ਕਿ ਪਿੰਡ 'ਚ ਬੈਠ ਕੇ ਵੀ ਉਹ ਸਾਨੂੰ ਚੰਡੀਗੜ੍ਹ ਦਾ ਟੇਸਟ ਜਿਹੜਾ ਦੇ ਰਹੇ ਨੇ। ਤਾਂ thank you ਦੀ, ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਨੂੰ ਇੰਨਾ ਐਪਰੀਸ਼ੀਏਟ ਕੀਤਾ ਹਨਾ। ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਤੁਹਾਡੀ ਬੇਟੀ ਵਾਸਤੇ, ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਬਣਾਵਾਂਗੇ ਔਰ ਤੁਹਾਨੂੰ ਪਸੰਦ ਵੀ ਆਉਣਗੇ, ਠੀਕ ਹੈ। ਲਓ ਜੀ, ਇਸ ਤਰ੍ਹਾਂ ਇਸ ਦਾ ਵੀ ਨੈਕ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਪਹਿਲਾਂ ਵੀ ਆਪਾਂ ਸੇਮ ਕਲਰ ਦੇ ਉੱਪਰ ਹੀ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕੀਤਾ ਸੀ ਤੇ ਹੁਣ ਵੀ ਸੇਮ ਕਲਰ ਦੇ ਉੱਪਰ ਡਿਜ਼ਾਈਨ ਜਿਹੜਾ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਨੈਕ ਰਹੇਗਾ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ।
ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਦੋ ਫਲਾਰ ਰਹਿਣਗੇ, ਠੀਕ ਹੈ ਜੀ। ਇਹ ਸਾਈਜ਼ ਥੋੜਾ ਜਿਹਾ ਹੈਵੀ, ਉਸੇ ਕਰਕੇ ਆਪਾਂ ਘੇਰਾ ਜਿਹੜਾ ਥੋੜਾ ਜਿਹਾ ਹੈਵੀ ਬਣਾਇਆ ਹੋਇਆ। ਅਰਾਊਂਡ ਬੱਤੀ ਜਾਂ ਤੀਹ ਦੇ ਵਿੱਚ ਵਿੱਚ ਦਾ ਘੇਰਾ ਜਿਹੜਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਬਹੁਤ ਸੋਹਣੇ ਫਲਾਰ ਬਣੇ ਹੋਏ ਨੇ। ਬਿਲਕੁਲ ਨੇੜੇ ਤੋਂ ਤੁਹਾਨੂੰ ਕੰਮ ਚੈੱਕ ਕਰਾਉਣਾ। ਇਹ 'ਚ ਜਰੀ ਵੀ ਆਪਾਂ ਨੇ ਐਡ ਔਨ ਕੀਤੀ। ਬਹੁਤ ਸੋਹਣੇ ਪਾਰਟੀ ਵੇਅਰ ਵੀ ਸੂਟ ਬਣ ਜਾਣਗੇ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਪਾਰਟੀ ਤੇ ਕੋਈ ਹੈਵੀ ਸੂਟ ਹੈਂਡਵਰਕ ਹੀ ਵੇਅਰ ਕਰਕੇ ਜਾਣਾ। ਕਈ ਵਾਰ ਸਿੰਪਲ ਸੋਬਰ ਸੂਟ ਨੂੰ ਆਪਾਂ ਇਸ ਤਰੀਕੇ ਨਾਲ ਡਿਜ਼ਾਈਨ ਕਰ ਦਿੰਨੇ ਆ ਕਿ ਸਾਡੇ ਸੂਟ ਜਿਹੜੀ ਲੁੱਕ ਹੈ ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ। ਹੁਣ ਇਹ ਸੂਟ ਤੁਸੀਂ ਦੇਖ ਸਕਦੇ ਹੋ, ਆਪਾਂ ਜਰੀ ਵੀ ਐਡ ਔਨ ਕੀਤੀ ਹੋਈ ਹੈ। ਇਹਦੇ ਨਾਲ ਜਿਹੜੇ ਸਾਡੇ ਸੂਟ ਦੀ ਗ੍ਰੇਸ ਹੈ ਬਹੁਤ ਹੀ ਜ਼ਿਆਦਾ ਸੋਹਣੀ ਆਏਗੀ। ਇਹਨੂੰ ਹਲਕਾ ਗੋਲਡਨ ਟੱਚ ਦੇ ਕੇ ਆਪਾਂ ਸੂਟ ਦੇ ਉੱਪਰ ਕੋਈ ਫਿਨਿਸ਼ਿੰਗ ਜਿਹੜੀ ਦਵਾਂਗੇ, ਜਿਹਦੇ ਨਾਲ ਸੂਟ ਸਾਡਾ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ। ਇਸ ਤਰ੍ਹਾਂ ਘੇਰਾ ਰਹੇਗਾ, ਬੂਟੀ ਰਹੇਗੀ, ਨੈਕ ਰਹੇਗਾ, ਬਾਜ਼ੂ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਇਹ ਆਲ ਓਵਰ ਸੂਟ ਰਹੇਗਾ। ਵੈਸੇ ਅੱਜ ਕੱਲ ਆਲ ਓਵਰ ਸੂਟ ਜਿਹੜਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਠੀਕ ਹੈ ਜੀ। ਨਾਲ ਹੀ ਬਾਹਾਂ ਦਾ ਕੰਮ ਮਿਲੇਗਾ ਤੁਹਾਨੂੰ, ਠੀਕ ਹੈ, ਤੇ ਨਾਲ ਹੀ ਤੁਹਾਨੂੰ ਘੇਰੇ ਦਾ ਕੰਮ ਜਿਹੜਾ ਮਿਲੇਗਾ ਇਸ ਤਰ੍ਹਾਂ। ਤੇ ਦੁਪੱਟੇ ਜਿਹੜੇ ਜਿਵੇਂ ਜਿਵੇਂ ਰੈਡੀ ਹੋਈ ਜਾਣਗੇ, ਜਿਵੇਂ ਜਿਵੇਂ ਸੂਟਸ ਆਪਣੇ ਸਟਿਚ ਹੋਈ ਜਾਣਗੇ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਲਓ ਜੀ, ਅਗਲਾ ਸੂਟ, ਕਲਰ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਵੀ ਡਿਜ਼ਾਈਨ ਆਪਾਂ ਕਾਫੀ ਬਣਾ ਚੁੱਕੇ ਹਾਂ। ਇਸ ਵਾਰ ਕੁਝ ਨਵੇਂ ਕੱਪੜੇ ਦੇ ਉੱਪਰ ਬਣਿਆ ਹੋਇਆ। ਪਹਿਲਾਂ ਪਸ਼ਮੀਨੇ ਤੇ ਬਣਾਇਆ ਸੀ, ਹੁਣ ਆਪਾਂ ਕਾਟਨ ਤੇ ਬਣਾਇਆ। ਤੁਸੀਂ ਦੇਖ ਸਕਦੇ ਹੋ, ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ। ਬਹੁਤ ਹੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ, ਵਿੱਚ ਮਿਰਰ ਦਾ ਕੰਮ ਜਿਹੜਾ ਆਪਾਂ ਨੇ ਕੀਤਾ ਹੋਇਆ। ਨੈਕ ਬਹੁਤ ਪਿਆਰਾ ਲੱਗ ਰਿਹਾ ਔਰ ਮਿਰਰ ਜਿਹੜਾ ਉਹ ਬਹੁਤ ਸੋਹਣਾ ਸੂਟ ਦੇ ਵਿੱਚ ਲੱਗ ਰਿਹਾ। ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਪਾਰਟੀ ਵੇਅਰ ਲੁੱਕ ਦੇ ਵਿੱਚ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਮਿਰਰ ਦਾ ਕੰਮ ਰਹੇਗਾ ਔਰ ਨਾਲ ਹੀ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ। ਫੈਬਰਿਕ ਬਹੁਤ ਹੀ ਸੋਹਣਾ ਕਾਟਨ ਦੇ ਉੱਪਰ ਆਪਾਂ ਰੈਡੀ ਕੀਤਾ। ਕਲਰ ਤੁਸੀਂ ਦੇਖ ਸਕਦੇ ਹੋ, ਥੋੜਾ ਬਹੁਤਾ ਕਲਰ ਕਈ ਵਾਰ ਵੀਡੀਓ ਚੇਂਜ ਹੁੰਦਾ, ਅਦਰਵਾਈਜ਼ ਜੋ ਕਲਰ ਹੈਗਾ ਸੇਮ ਹੀ ਆਉਂਦਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਵੀ ਕੰਮ ਰਹੇਗਾ, ਦੋਨੋਂ ਸਾਈਡ ਦੇਖ ਸਕਦੇ ਹੋ। ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਔਰ ਬਹੁਤ ਪਿਆਰਾ ਲੱਗ ਰਿਹਾ ਜੀ। ਪਰਸਨਲੀ ਮੈਨੂੰ ਇਦਾਂ ਦੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਔਰ ਸਾਡੀਆਂ ਭੈਣਾਂ ਦੀ ਚੁਆਇਸ ਵੀ ਸਾਡੇ ਹੀ ਨਾਲ ਦੀ ਹੈ, ਠੀਕ ਹੈ। ਜਿੱਦਾਂ ਇਹ ਵਾਲਾ ਦੁਪੱਟਾ ਤੁਹਾਨੂੰ ਮੈਂ ਇੱਕ ਦਿਖਾ ਦਿੰਨੀ ਆ। ਇਸ ਤਰ੍ਹਾਂ ਦੁਪੱਟੇ ਟਾਈ ਐਂਡ ਡਾਈ ਵੀ ਤੁਸੀਂ ਕਰਵਾ ਸਕਦੇ ਹੋ। ਪਿਓਰ ਬੈਂਬਰ ਦਾ ਦੁਪੱਟਾ ਆਪਾਂ ਰੱਖਿਆ ਹੋਇਆ, ਬਹੁਤ ਜ਼ਿਆਦਾ ਲਾਈਟ weight ਹੈ। ਆਰਾਮ ਨਾਲ ਤੁਸੀਂ ਗਰਮੀ ਦੇ ਵਿੱਚ ਵੀ ਲੈ ਸਕਦੇ ਹੋ। ਕਈ ਵਾਰ ਇਦਾਂ ਹੁੰਦਾ ਕਿ ਦੁਪੱਟਾ ਥੋੜਾ ਆਪਾਂ ਹੈਵੀ ਸਟੱਫ 'ਚ ਲਗਾ ਲੈਂਦੇ ਆ ਔਰ ਗਰਮੀ ਸਾਨੂੰ ਪਰੇਸ਼ਾਨ ਕਰਦਾ। ਹੁਣ ਤੁਸੀਂ ਦੇਖੋ, ਬਿਲਕੁਲ ਲਾਈਟ weight ਹੈ ਔਰ ਬਹੁਤ ਪਿਆਰਾ ਹੈ, ਠੀਕ ਹੈ। ਔਰ ਇਹਦੇ ਨਾਲ ਤੁਹਾਡੇ ਉੱਪਰ ਜਿਹੜਾ ਸੂਟ ਦੇ ਉੱਪਰ ਵਰਕ ਹੋਇਆ ਉਹ ਵੀ ਬਾਹਰ ਦਿਖਦਾ ਤਾਂ ਬਹੁਤ ਸੋਹਣਾ ਲੱਗਦਾ। ਜਿਸ ਤਰ੍ਹਾਂ ਕਲਰ ਸਾਡੇ ਸੂਟ ਦੇ ਵਿੱਚ ਨੇ, ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਵਿੱਚ ਜਿਹੜੇ ਨੇ ਪਾਏ ਹੋਏ ਨੇ। ਤੇ ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਕਾਟਨ ਨਹੀਂ ਲਾਈਕ ਕਰਦੇ, ਤੁਸੀਂ ਸਿੰਥੈਟਿਕ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਜਿਹੜਾ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਔਰ ਤੁਸੀਂ ਪ੍ਰਾਈਸ ਲੈ ਕੇ ਸੂਟ ਆਪਣੇ ਲਈ ਰੈਡੀ ਕਰਵਾ ਸਕਦੇ ਹੋ।
ਤੇ ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰੀ ਜਾਇਆ ਕਰੋ ਅਗਰ ਕਲੈਕਸ਼ਨ ਵਧੀਆ ਲੱਗਦੀ ਹੈ, ਕਿਉਂਕਿ ਤੁਸੀਂ ਕਲੈਕਸ਼ਨ ਦੇ ਵਿੱਚ ਇੰਨਾ ਕੁ ਖੁੱਭ ਜਾਂਦੇ ਹੋ ਕਿ ਤੁਸੀਂ ਵੀਡੀਓ ਲਾਈਕ ਕਰਨਾ ਜਿਹੜੀ ਭੁੱਲ ਜਾਂਦੇ ਹੋ। ਲਓ ਜੀ, ਅਗਲਾ ਕਲਰ ਔਰ ਡਿਜ਼ਾਈਨ ਬਹੁਤ ਜ਼ਿਆਦਾ ਸਾਡਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਇਹ ਵਾਲਾ ਡਿਜ਼ਾਈਨ ਵੀ, ਔਰ ਸੇਮ ਕਲਰ ਦੇ ਉੱਪਰ ਬਣ ਰਿਹਾ। ਸਿਰਫ ਇੱਕ ਪੀਸ ਬਣਾਇਆ ਸੀ, ਹੁਣ ਪਤਾ ਨਹੀਂ ਕਿੰਨੇ ਕੁ ਬਣਾ ਚੁੱਕਿਆ, ਸਮਝ ਤੋਂ ਬਾਹਰ ਹੋ ਗਿਆ। ਇਹ ਆਪਾਂ ਵੀ ਕਾਟਨ ਤੇ ਕੀਤਾ ਹੋਇਆ। ਬਹੁਤ ਸੋਹਣੇ ਫਲਾਵਰ ਘੇਰੇ ਤੋਂ ਲੈ ਕੇ ਹਿੱਪ ਤੱਕ ਜਾਣਗੇ, ਹਿੱਪ ਤੋਂ ਨੀਚੇ ਤੱਕ ਹੀ ਰਹਿਣਗੇ, ਠੀਕ ਹੈ ਜੀ। ਹਿੱਪ ਤੋਂ ਅਰਾਊਂਡ ਤਿੰਨ ਚਾਰ ਇੰਚ ਜਿਹੜਾ ਨੀਚੇ ਰਹੇਗਾ, ਕਿਉਂਕਿ ਫਿਰ ਆਪਾਂ ਨੂੰ ਪਰੇਸ਼ਾਨੀ ਨਹੀਂ ਹੁੰਦੀ। ਕਈ ਵਾਰ ਸਿਲਾਈ ਦੇ ਵਿੱਚ ਆ ਜਾਂਦਾ ਤਾਂ ਉਹ ਖਰਾਬ ਹੋਣ ਦਾ ਡਰ ਲੱਗਿਆ ਰਹਿੰਦਾ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਇੱਕ ਕਲਰ ਡਾਰਕ ਲਗਾ ਕੇ ਆਪਾਂ ਨੇ ਥ੍ਰੈਡ ਜਿਹੜਾ ਐਡ ਔਨ ਕੀਤਾ ਹੋਇਆ। ਕੋਈ ਇਸ ਦੇ ਨੈਕ ਦੇ ਉੱਪਰ ਕੰਮ ਨਹੀਂ। ਬੜਾ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਜਿਹੜਾ ਇਹ ਵਾਲਾ ਬਣੇਗਾ, ਠੀਕ ਹੈ। ਔਰ ਇਸ ਨਾਲ ਹੀ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ ਜਿਹੜਾ ਰਹੇਗਾ। ਇਸ ਤਰ੍ਹਾਂ ਦੇਖੋ, ਬਹੁਤ ਸੋਹਣਾ ਕੰਮ ਜਿਹੜਾ ਆਪਣੀਆਂ ਬਾਹਾਂ ਦੇ ਉੱਪਰ ਹੋਇਆ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਕਲਰ ਤੁਸੀਂ ਅਲੱਗ ਕਰੋਗੇ ਤਾਂ ਉਹਦੇ ਅਕੋਰਡਿੰਗ ਹੀ ਆਪਾਂ ਥ੍ਰੈਡ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ ਜੀ। ਤੇ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਔਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕਲਰ ਨੇ ਜੀ ਇਹ ਵਾਲੇ। ਜਿੰਨੇ ਵੀ ਹੁਣ ਤੱਕ ਦੇ ਕਾਟਨ ਦੇ ਸੂਟ ਬਣਾਏ ਨੇ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਲਾਈਟ ਨੇ, ਕਿਉਂਕਿ ਕਾਟਨ ਟੱਚ ਦੇ ਵਿੱਚ ਨਾ ਜ਼ਿਆਦਾ ਡਾਰਕ ਸ਼ੇਡਾਂ ਜਿਹੜੀਆਂ ਨੇ ਉਹ ਵਧੀਆ ਨਹੀਂ ਲੱਗਦੀਆਂ। ਇਸ ਕਰਕੇ ਲਾਈਟ ਸ਼ੇਡਾਂ ਹੀ ਅੱਛੀਆਂ ਲੱਗਦੀਆਂ। ਲਾਈਟ ਸ਼ੇਡ ਦੇ ਉੱਪਰ ਜ਼ਿਆਦਾ ਆਪਾਂ ਕੰਮ ਕਰਕੇ ਖੁਸ਼ ਆ ਔਰ ਨਾਲ ਹੀ ਸਾਡੀਆਂ ਭੈਣਾਂ ਜਿਹੜੀਆਂ ਨੇ ਲਾਈਟ ਸ਼ੇਡਾਂ ਹੀ ਲਾਈਕ ਕਰਦੀਆਂ ਨੇ। ਤੇ ਲੋ ਜੀ, ਅੱਜ ਜਿੰਨੀ ਵੀ ਕਲੈਕਸ਼ਨ ਦਿਖਾਈ ਹੈ ਸਾਰੀ ਮਸ਼ੀਨ ਵਰਕ ਦੇ ਉੱਪਰ ਦਿਖਾਈ ਹੈ, ਬਹੁਤ ਜ਼ਿਆਦਾ ਸੋਹਣੀ ਦਿਖਾਈ ਹੈ, ਸਿੰਪਲ ਸੋਬਰ ਜਿਹੀ ਦਿਖਾਈ ਹੈ, ਠੀਕ ਹੈ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਆਪਣੀ ਚੁਆਇਸ ਦੱਸ ਕੇ ਰੈਡੀ ਕਰਵਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।